ਪਰ ਜੋ ਸਾਨੂੰ ਗੁਰੂ ਨੇ ਸਿਧਾਂਤ ਸਿਖਾਏ ਹੈ, ਜੋ ਸਾਨੂੰ ਗੁਰੂ ਨੇ ਸਿੱਖਿਆ ਦਿੱਤੀ, ਉਹਨੂੰ ਜੀਵਨ 'ਚ ਜ਼ਰੂਰ ਅਪਣਾਓ। ਅੱਜ ਸਮਾਂ ਬੜਾ ਨਾਜ਼ੁਕ ਹੈ, ਬੜੇ ਹਾਲਾਤ ਇਦਾਂ ਦੇ ਹੋ ਗਏ ਆ, ਕੋਈ ਕਹਿਣ ਸੁਣਨ ਤੋਂ ਬਾਹਰ ਹੋ ਗਿਆ ਸਿਸਟਮ। ਅੱਜ ਸਮਾਂ ਇਦਾਂ ਦਾ ਮੈਨੂੰ ਕਈ ਵਾਰੀ ਪ੍ਰਤੀਤ ਹੁੰਦਾ ਵੀ ਕੁਛ ਨਾ ਲਫ਼ਜ਼ ਜੇ ਵੇਲੇ ਦੇ ਹਿਸਾਬ ਨਾਲ ਉਹਨਾਂ ਦੇ ਜਿਹੜੇ ਅਰਥ ਬਦਲ ਜਾਂਦੇ ਆ। ਜਦੋਂ ਪਾਤਸ਼ਾਹ ਨੇ ਮਸੰਦ ਲਫ਼ਜ਼ ਬਣਾਇਆ ਸੀ ਨਾ, ਬੜਾ ਸਤਿਕਾਰਤ ਲਫ਼ਜ਼ ਸੀਗਾ। ਕਿਸੇ ਨੂੰ ਮਸੰਦ ਦੀ ਡਿਊਟੀ ਦਿੱਤੀ ਜਾਂਦੀ ਸੀ ਨਾ, ਤੇ ਉਹ ਮਾਣ ਮਹਿਸੂਸ ਕਰਦਾ ਸੀ ਵੀ ਮੈਨੂੰ ਗੁਰੂ ਘਰ ਦਾ ਮਸੰਦ ਬਣਾਇਆ ਗਿਆ ਹੈ। ਸਮੇਂ ਦਾ ਐਸਾ ਪ੍ਰਭਾਵ ਆਇਆ, ਸਮਾਂ ਆਇਆ, ਮਸੰਦ ਲਫ਼ਜ਼ ਇੱਕ ਗਾਲ ਜਾਪਣ ਲੱਗ ਪਈ ਆਪਾਂ ਨੂੰ। ਕਿਸੇ ਨੂੰ ਬਹੁਤ ਘਿਰਨਾ ਨਾਲ ਕੋਈ ਕਹਿਣਾ ਹੋਵੇ ਨਾ, ਤਾਂ ਆਪਾਂ ਇੰਨੇ ਕਹਿੰਦੇ ਆ, ਮਸੰਦ ਬਣਿਆ ਫਿਰਦਾ, ਇਹ ਮਸੰਦ ਬਣ ਗਿਆ। ਤੇ ਅੱਜ ਜਥੇਦਾਰ ਲਫ਼ਜ਼ ਵੀ ਮੈਨੂੰ ਇਦਾਂ ਦਾ ਹੀ ਮਹਿਸੂਸ ਹੋਣ ਲੱਗ ਪਿਆ, ਬੜਾ ਸਤਿਕਾਰਤ ਲਫ਼ਜ਼ ਸੀਗਾ, ਪਰ ਜੋ ਅਸੀਂ ਜਥੇਦਾਰ ਦੀ ਹਾਲਤ ਕਰ ਦਿੱਤੀ ਉਹ ਲਫ਼ਜ਼ ਦੀ, ਉਹ ਕਿਸੇ ਤੋਂ ਲੁਕੀ ਛਿਪੀ ਨਹੀਂ, ਤਾਂ ਕਸੂਰਵਾਰ ਦੋਨੋਂ ਪਾਸੇ ਹੀ ਹੈ। ਮਤ ਸਮਝੋ ਵੀ ਇੱਕ ਪਾਸੇ ਕੋਈ ਕਸੂਰ ਹੈ, ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਜਥੇਦਾਰ ਵੀ ਵਿਚਾਰੇ ਉਹੋ ਜਿਹੇ ਬਣ ਗਏ ਜਿਹੜੇ ਕੈਪੇਬਲ ਹੀ ਨਹੀਂ ਸੀ ਇਹਨਾਂ ਪੋਸਟਾਂ ਦੇ। ਉਹਨਾਂ ਨੂੰ ਅਹਿਸਾਸ ਹੀ ਨਹੀਂ ਸੀ ਵੀ ਮੇਰਾ ਡੈਜ਼ਿਗਨੇਸ਼ਨ ਕੀ ਹੈ, ਮੇਰਾ ਅਧਿਕਾਰ ਖੇਤਰ ਕੀ ਹੈ, ਮੇਰਾ ਪ੍ਰੋਟੋਕਾਲ ਕੀ ਹੈ। ਉਹਨਾਂ ਵੀ ਮੇਰੇ ਵਰਗਿਆਂ ਵੇਖਿਆ ਵੀ ਗੱਡੀਆਂ ਫ੍ਰੀ ਮਿਲ ਗਈਆਂ, ਬੰਦੇ ਨਾਲ ਚਾਰ ਚਾਰ ਮਿਲ ਗਏ ਐ, ਆਨੰਦ ਲਓ, ਆਪਾਂ ਕੀ ਲੈਣਾ ਕੰਮ ਚੋਂ। ਬਹੁਤ ਪੁਰਾਣੀ ਗੱਲ ਆ, ਉਦੋਂ ਮੱਕੜ ਸਾਹਿਬ ਜੀਂਦੇ ਹੁੰਦੇ ਸੀ, ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਸੇਵਾ ਸੀਗੀ। ਤੇ ਮੈਂ ਇੱਕ ਵਾਰੀ ਸੁਝਾਅ ਦਿੱਤਾ ਸੀ, ਮੈਂ ਕਿਹਾ, ਪ੍ਰਧਾਨ ਜੀ, ਤਿੰਨ ਤਖਤ ਤਾਂ ਪੰਜਾਬ 'ਚ ਹੀ ਹੈ ਨਾ, ਇਹਨਾਂ ਜਥੇਦਾਰਾਂ ਕੋਲ ਕੋਈ ਆਊਟਪੁੱਟ ਤੇ ਲਿਆ ਕਰੋ 6 ਮਹੀਨੇ ਕੋਈ। ਇਹਨਾਂ ਨੂੰ ਪੰਜ ਪੰਜ ਛੇ ਛੇ ਡਿਸਟ੍ਰਿਕਟ ਦਿਓ ਏਰੀਆ ਵਾਈਜ਼। ਮਾਲਵੇ ਵਾਲਿਆਂ ਨੂੰ ਦਮਦਮਾ ਸਾਹਿਬ ਦੇ ਦੇ ਦਿਓ, ਅਕਾਲ ਤਖਤ ਸਾਹਿਬ ਵਾਲਿਆਂ ਨੂੰ ਅੰਮ੍ਰਿਤਸਰ ਗੁਰਦਾਸਪੁਰ ਦੇ ਦਿਓ, ਅਨੰਦਪੁਰ ਸਾਹਿਬ ਵਾਲਿਆਂ ਨੂੰ ਦੁਆਬਾ ਦੇ ਦਿਓ। 6 ਮਹੀਨੇ ਪੁੱਛੋ ਤਾਂ ਸਹੀ ਵੀ ਜਥੇਦਾਰ ਜੀ ਕਿੱਥੇ ਕਿੱਥੇ ਅੰਮ੍ਰਿਤ ਸੰਚਾਰ ਕਰਾਇਆ, ਕਿੰਨਿਆਂ ਨੇ ਅੰਮ੍ਰਿਤ ਛਕਿਆ, ਕਿੰਨਿਆਂ ਨੇ ਕੇਸ ਰੱਖੇ, ਕਿੰਨਿਆਂ ਨੂੰ ਗੁਰਮੁਖੀ ਨਾਲ ਜੋੜਿਆ। ਕੋਈ ਮਾੜਾ ਮੋਟਾ ਇਹਨਾਂ ਕੋਲ ਲਿਸਟ ਤਾਂ ਲਿਆ ਕਰੋ ਕੋਈ, ਕਿ ਸਿਰਫ ਲਿਫਾਫੇ ਫੜਨ ਲਈ ਰੱਖ ਛੱਡੇ ਨੇ। ਅਸੀਂ ਇੱਕ ਆਮ ਜਿਹੇ ਕੀਰਤਨੀਏ, ਮੈਂ ਸਧਾਰਨ ਜਿਹਾ ਕੀਰਤਨੀਆ, ਅਸੀਂ ਇਹ ਪ੍ਰੋਟੋਕਾਲ ਸਮਝਦੇ ਹਾਂ ਵੀ ਸਾਡਾ ਹਰ ਜਗਿਆਸੂ ਦੇ ਘਰੇ ਐਵੇਂ ਤੁਰੇ ਫਿਰਨ ਦਾ ਕੋਈ ਕੰਮ ਨਹੀਂ। ਸਾਨੂੰ ਪਾਤਸ਼ਾਹ ਨੇ ਪ੍ਰਚਾਰਕ ਬਣਾਇਆ ਹੈ, ਸਾਡਾ ਕੋਈ ਜ਼ਿੰਮੇਵਾਰੀਆਂ ਨੇ। ਅਸੀਂ ਇਦਾਂ ਜਾਂਦੇ ਚੰਗੇ ਨਹੀਂ ਲੱਗਦੇ। ਮਾਫ ਕਰਨਾ, ਮੈਂ ਗੁਰੂ ਕੀ ਹਜ਼ੂਰੀ ਚ ਕਹਿੰਦਾ ਇਹਨਾਂ ਨੂੰ, ਜਿਹਦੇ ਮਰਜ਼ੀ ਘਰੀਂ ਜਦੋਂ ਮਰਜ਼ੀ ਸੱਦ ਲਓ, ਉਦੋਂ ਹੀ ਤੁਰ ਪੈਂਦੇ ਆ। ਕੋਈ ਨਹੀਂ ਪੁੱਛਦੇ ਉੱਥੇ ਕੰਮ ਕੀ ਆ, ਉੱਥੇ ਸਮਾਗਮ ਕਿਹੜੀ ਖੁਸ਼ੀ 'ਚ ਆ, ਕੌਣ ਆ ਰਿਹਾ, ਕੌਣ ਨਹੀਂ। ਪਰ ਪਤਾ ਵੀ ਜਾਂਦਿਆਂ ਲਿਫਾਫਾ ਮਿਲ ਜਾਣਾ, ਬਸ ਇੱਥੇ ਤੱਕ ਸੀਮਿਤ ਰਹਿ ਗਏ। ਤੇ ਅੱਜ ਫਿਰ ਜੋ ਹਾਲ ਹੋਇਆ ਹੁਣ, ਗੁਰੂ ਸੁਮੱਤ ਬਖਸ਼ੇ, ਸੁਚੇਤ ਹੋਵੋ। ਇਹ 'ਚ ਆਪਣੇ ਵੀ ਕੋਈ ਫਰਜ਼ ਬਣਦੇ ਐ। ਅਸੀਂ ਵੀ ਐਵੇਂ ਇਹਨਾਂ ਨੂੰ ਘਰਾਂ 'ਚ ਸੱਦ ਕੇ ਲਿਫਾਫੇ ਫੜਾਈ ਜਾਂਦੇ, ਚੰਗੇ ਭਲੇ ਕੀਰਤਨੀਆਂ ਗ੍ਰੰਥੀਆਂ ਨੂੰ ਬਣਦਾ ਹੱਕ ਵੀ ਨਹੀਂ ਦਿੰਦੇ। ਜਿਨ੍ਹਾਂ ਨੇ ਰੋਜ਼ ਅਰਦਾਸਾਂ ਕਰਨੀਆਂ, ਢਾਡੀ ਸੁੱਖ ਮੰਗਣੀ ਹੈ, ਉਹਨੂੰ ਦੇਣ ਲੱਗਿਆਂ ਸਾਨੂੰ ਸੰਗ ਆਉਂਦੀ ਹੈ, ਤੇ ਜਿਹਨੇ 2 ਮਿੰਟ ਸਿਰਫ ਘਰੇ ਆਉਣਾ ਹੈ, ਚਾਹ ਵੀ ਅੱਧਾ ਕੱਪ ਪੀ ਕੇ ਅੱਧਾ ਵਿੱਚੇ ਛੱਡ ਜਾਣਾ, ਉਹਨੂੰ 11-11 ਹਜ਼ਾਰ ਫੜਾਉਣ ਲੱਗੇ ਅਸੀਂ ਮਿੰਟ ਲਾਉਂਦੇ ਹਾਂ। ਸੁਚੇਤ ਹੋ, ਆਪਣੇ ਦਸਵੰਧ ਨੂੰ ਨਾ ਠੀਕ ਡਾਇਰੈਕਸ਼ਨ ਚ ਲਾਉਣਾ ਸ਼ੁਰੂ ਕਰੋ। ਚੰਗੀ ਇਨਵੈਸਟਮੈਂਟ ਹੋਏਗੀ, ਠੀਕ ਇਨਵੈਸਟਮੈਂਟ ਹੋਏਗੀ ਤੇ ਉਹਦੀ ਆਊਟਪੁੱਟ ਵੀ ਤੁਹਾਨੂੰ ਜ਼ਿਆਦਾ ਮਿਲੇਗੀ। ਗੁਰੂ ਬਖਸ਼ਿਸ਼ ਕਰੇ, ਸਮਾਂ ਹੋ ਚੱਲਿਆ। ਅੱਜ ਦੇ ਕੀਰਤਨ ਉਪਦੇਸ਼ ਵਿੱਚ ਚੱਲਦਿਆਂ ਚੋਂ ਗੱਲ ਕਰਨੀ ਪੈ ਜਾਂਦੀ ਹੈ। ਸਾਡਾ ਫਰਜ਼ ਬਣਦਾ, ਜੇ ਪ੍ਰਚਾਰਕਾਂ ਨੇ ਨਹੀਂ ਬੋਲਣਾ ਤੇ ਬੋਲਣਾ ਕਿਹਨੇ ਹੈ? ਅੱਜ ਅਸੀਂ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਦੇ, ਜੇ ਕੋਈ ਮੇਰੇ ਵਰਗਾ ਇੱਕ ਅੱਧੀ ਵੀਡੀਓ ਪਾਉਂਦਾ ਵੀ ਹੈ ਨਾ, ਤੇ ਨਾਲ ਹੀ ਧਿਆਨ ਰੱਖਦਾ ਵੀ ਮੇਰਾ ਕਿਤੇ ਪ੍ਰੋਗਰਾਮਾਂ ਦਾ ਨੁਕਸਾਨ ਨਾ ਹੋ ਜਾਵੇ। ਇੰਨੀ ਬੇਭਰੋਸਗੀ ਹੈ। ਸੱਚ ਤੇ ਬੋਲੋ ਯਾਰ। ਸੰਗਤ ਨੂੰ ਸੁਚੇਤ ਕਰਨਾ ਸਾਡਾ ਫਰਜ਼ ਹੈ। ਜਦੋਂ ਇਹ ਆਉਂਦੇ, ਇਹਨਾਂ ਨੂੰ ਪੁੱਛਿਆ ਕਰੋ ਵੀ ਜਥੇਦਾਰ ਜੀ, ਲਿਫਾਫੇ ਫੜਨ ਤੋਂ ਬਿਨਾਂ ਹੋਰ ਵੀ ਕੋਈ ਕੰਮ ਦੱਸ ਦਿਓ। ਜਦੋਂ ਪੋਸਟਾਂ ਤੇ ਹੁੰਦੇ ਉਦੋਂ ਬੋਲਦੇ ਕੋਈ ਨਹੀਂ, ਜਦੋਂ ਮੇਰੇ ਵਰਗੇ ਨੂੰ ਲਾਹ ਦਿੰਦੇ ਫੇਰ ਕਹਿੰਦੇ ਇਹਨਾਂ ਤੋਂ ਮਾੜਾ ਬੰਦਾ ਕੋਈ ਨਹੀਂ। ਮੈਂ ਕਿਸੇ ਦਾ ਹਮਾਇਤੀ ਨਹੀਂ ਜੇ। ਚੰਗਾ ਹੋਵੇ ਵੀ ਉਹਨਾਂ ਪੋਸਟਾਂ ਤੇ ਬੈਠੇ ਤੁਸੀਂ ਉਸ ਗੱਲ ਆਬਜੈਕਟ ਕਰੋ। ਅੱਜ ਜੋ ਵਿਧੀ ਵਿਧਾਨ ਆਪਾਂ ਕਹਿੰਦੇ ਬਣਾਓ ਜੀ ਜਥੇਦਾਰਾਂ ਨੂੰ ਲਾਹੁਣ ਦਾ ਤੇ ਲਾਉਣ ਦਾ, ਜਦੋਂ ਪੋਸਟਾਂ ਤੇ ਬੈਠੇ ਸੀ ਉਦੋਂ ਕਿਉਂ ਨਹੀਂ ਵਿਧੀ ਵਿਧਾਨ ਬਣਾਇਆ? ਸਭ ਕੁਝ ਤੁਹਾਡੇ ਵੱਸ ਸੀ। ਹੁਣ ਜਦੋਂ ਘਰਾਂ ਨੂੰ ਤੋਰ ਦਿੱਤੇ ਤੇ ਕਹਿੰਦੇ ਜੀ ਵਿਧੀ ਵਿਧਾਨ ਬਣਾਓ। ਵਿਧੀ ਵਿਧਾਨ ਬਣਾਉਣਾ ਕਿਹਨੇ ਹੈ? ਤੁਹਾਨੂੰ ਤੇ ਜਥੇਦਾਰ ਲਾਇਆ ਸੀ, ਤੁਸੀਂ ਬਣਾਉਣਾ ਸੀ, ਤੁਹਾਡੇ ਕੋਲ ਬਣਿਆ ਕੁਛ ਨਹੀਂ। ਤੁਹਾਡੇ ਕੋਲ ਤੇ ਇੱਕ ਚੈਨਲ ਨਹੀਂ ਬਣ ਸਕਿਆ ਜਿੱਥੇ ਅਸੀਂ ਸਾਰੀ ਦੁਨੀਆ ਨੂੰ ਆਪਣਾ ਕਥਾ ਕੀਰਤਨ ਹੀ ਸੁਣਾ ਦਈਏ। ਗੁਰੂ ਬਖਸ਼ਿਸ਼ ਕਰੇ, ਹੋ ਸਕਦਾ ਮੇਰੀਆਂ ਗੱਲਾਂ ਬਹੁਤਿਆਂ ਨੂੰ ਨਾ ਚੰਗੀਆਂ ਲੱਗਣ, ਪਰ ਚੌਕੀਦਾਰ ਹੋਣ ਦੇ ਨਾਤੇ ਮੈਨੂੰ ਕਹਿਣਾ ਮੇਰਾ ਫਰਜ਼ ਬਣਦਾ, ਮੈਂ ਆਖੀਆਂ ਵੀ ਨੇ ਤੇ ਨਾਲ ਮੈਂ ਇਸ ਗੱਲ ਦੀ ਕਦੀ ਪਰਵਾਹ ਵੀ ਨਹੀਂ ਕੀਤੀ। ਜੋ ਮੇਰੇ ਮਸਤਕ 'ਚ ਲਿਖਿਆ, ਜਿੱਥੇ ਮੈਂ ਅੰਜਲ ਚੁਗਣਾ, ਮੈਨੂੰ ਪਾਤਸ਼ਾਹ ਨੇ ਲੈ ਜਾਣਾ। ਕਦੀ ਇਦਾਂ ਦੀ ਪਰਵਾਹ ਨਹੀਂ ਕੀਤੀ। ਹਾਂ, ਸੱਚ ਦਾ ਹੋਕਾ ਜ਼ਰੂਰ ਦੇਣਾ, ਡੰਕੇ ਦੀ ਚੋਟ ਤੇ ਦੇਣਾ। ਸੋ ਇਸ ਕਰਕੇ ਸੁਚੇਤ ਹੋਵੋ, ਆਪਣੇ ਅੰਦਰ ਸਵੈ ਪੜਚੋਲ ਕਰੋ, ਆਪਣੇ ਆਪ ਨੂੰ ਕਾਇਮ ਕਰੀਏ, ਆਪਾਂ ਆਪਣੇ ਜੀਵਨ ਦੀ ਸੁਧਾਈ ਕਰੀਏ, ਕਿਉਂਕਿ ਆਪ ਸਵਾਰੇ ਮੈਂ ਮਿਲੈ। ਬਹੁਤੇ ਪ੍ਰਚਾਰ ਦੀ ਲੋੜ ਨਹੀਂ। ਮੈਂ ਆਪਣੇ ਘਰ ਦੇ ਚਾਰ ਜੀਆਂ ਨੂੰ ਸਿੱਖ ਬਣਾ ਦਾਂ, ਅੰਮ੍ਰਿਤਧਾਰੀ ਕਰਾ ਦਾਂ, ਆਪੇ ਪ੍ਰਚਾਰ ਹੋ ਗਿਆ। ਤੇ ਮੇਰੇ ਵਰਗੇ ਪ੍ਰਚਾਰਕ ਦੇ ਬੱਚੇ ਜੇ ਅੰਮ੍ਰਿਤ ਨਾ ਛਕਣ, ਤੇ ਮੈਂ ਸਟੇਜ ਤੇ ਮੇਰੀ ਗੱਲ ਕੀਤੀ ਦਾ ਫਾਇਦਾ ਕੀ ਹੈ? ਘਰਾਂ ਦਾ ਮਾਹੌਲ ਸਿਰਜੋ, ਅੰਮ੍ਰਿਤ ਦੀ ਦਾਤ ਲਓ, ਖੰਡੇ ਦੀ ਪਾਹੁਲ ਲਓ, ਤੁਸੀਂ ਦੇਖੋ ਫਿਰ ਜੀਵਨ 'ਚ ਕੈਸੀ ਖੇਡ ਬਣਦੀ ਹੈ। ਆਓ ਇੱਕ ਸ਼ਬਦ ਸਾਰੇ, ਇਸ ਸ਼ਬਦ ਵਿੱਚ ਵੀ ਪਾਤਸ਼ਾਹ ਨੇ ਸਾਨੂੰ ਇਹੋ ਜੁਗਤ ਸਮਝਾਈ ਹੈ ਵੀ ਜਦੋਂ ਇੱਥੇ ਆਉਣਾ ਬਸ ਉਹਦੀ ਕਿਰਪਾ ਮੰਗਣੀ।